ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਰੈਸਪੀ ਵਿੱਚ ਆਪਾਂ ਬਣਾਵਾਂਗੇ ਹਰੇ ਮਟਰ ਤੇ ਉਬਲੇ ਹੋਏ ਆਲੂਆਂ ਦੀ ਟੇਸਟੀ ਜਿਹੀ ਸਬਜ਼ੀ, ਤੇ ਸੌਖੇ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ। ਵੀਡੀਓ ਨੂੰ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਬਜ਼ੀ ਵਾਸਤੇ ਤੇ ਚਾਰ ਆਪਾਂ ਉਬਲੇ ਹੋਏ ਆਲੂ ਲਏ ਸੀਗੇ। ਆਲੂਆਂ ਨੂੰ ਆਪਾਂ ਛਿੱਲ ਲਿਆ। ਛਿੱਲ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਮੋਟੇ-ਮੋਟੇ ਪੀਸਾਂ ਦੇ ਵਿੱਚ ਕੱਟ ਲਿਆ ਗਾ। ਇੱਕ ਕੌਲੀ ਹੈਗੇ ਹਰੇ ਮਟਰ, ਮਟਰਾਂ ਨੂੰ ਵੀ ਆਪਾਂ ਦੋ ਵਾਰੀ ਪਾਣੀ ਦੇ ਨਾਲ ਧੋ ਲਿਆ ਸੀਗਾ। ਤੇ ਤੜਕੇ ਵਾਸਤੇ ਆਪਾਂ ਲਏ ਦੋ ਟਮਾਟਰ ਤੇ ਤਿੰਨ ਹੈਗੇ ਛੋਟੇ-ਛੋਟੇ ਪਿਆਜ਼, ਇਹਨਾਂ ਨੂੰ ਵੀ ਆਪਾਂ ਵਧੀਆ ਜਿਹੇ ਪਾਣੀ ਨਾਲ ਧੋ ਲਿਆ ਗਾ। ਹੁਣ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਸਾਈਡ ਤੇ ਕਰ ਦਾਂਗੇ। ਇੱਕ ਲੈ ਲਾਂਗੇ ਆਪਾਂ ਮਿਕਸੀ ਵਾਲਾ ਜੱਗ, ਤੇ ਜੱਗ ਦੇ ਵਿੱਚ ਆਪਾਂ ਹੁਣ ਟਮਾਟਰ ਕੱਟ ਕੇ ਪਾ ਦਾਂਗੇ ਮੋਟੇ-ਮੋਟੇ ਪੀਸਾਂ ਦੇ ਵਿੱਚ। ਇਹਨਾਂ ਦਾ ਆਪਾਂ ਵਧੀਆ ਜਿਹਾ ਪੇਸਟ ਬਣਾ ਕੇ ਤਿਆਰ ਕਰਾਂਗੇ। ਬਿਨਾਂ ਸਕਿੱਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ, ਬਹੁਤ ਵਧੀਆ ਸਬਜ਼ੀ ਆਪਾਂ ਬਣਾਵਾਂਗੇ। ਟਮਾਟਰ ਆਪਾਂ ਕੱਟ ਕੇ ਪਾਤੇ ਹੁਣ ਜੱਗ ਦੇ ਵਿੱਚ, ਤੇ ਹੁਣ ਆਪਾਂ ਪਾ ਦਾਂਗੇ ਪਿਆਜ਼ ਕੱਟ ਕੇ। ਇਹ ਛੋਟੇ ਸੀ ਪਿਆਜ਼, ਆਪਾਂ ਤਾਂ ਕਰਕੇ ਤਿੰਨ ਪਾਏ ਹੈਗੇ ਆ। ਜੇ ਵੱਡੇ ਪਾਉਣੇ ਹੋਣ ਤਾਂ ਆਪਾਂ ਇੱਕ ਹੀ ਪਿਆਜ਼ ਪਾ ਸਕਦੇ ਹਾਂ, ਕਾਫੀ ਆ ਇੰਨੇ ਸਬਜ਼ੀ ਦੇ ਵਿੱਚ। ਇਹਨਾਂ ਦਾ ਆਪਾਂ ਵਧੀਆ ਜਿਹਾ ਪੇਸਟ ਤਿਆਰ ਕਰ ਲਾਂਗੇ। ਹਾਂਜੀ, ਪਿਆਜ਼ ਟਮਾਟਰ ਦਾ ਆਪਾਂ ਪੇਸਟ ਬਣਾ ਕੇ ਤਿਆਰ ਕਰ ਲਿਆ ਤੇ ਆਪਾਂ ਇੱਕ ਕੌਲੀ ਦੇ ਵਿੱਚ ਕੱਢ ਲਿਆ ਸੀ। ਹੁਣ ਆਪਾਂ ਬਣਾਵਾਂਗੇ ਸਬਜ਼ੀ। ਹਾਂਜੀ, ਕੜਾਹੀ ਨੂੰ ਆਪਾਂ ਗੈਸ ਤੇ ਰੱਖ ਲਿਆ ਹੈਗਾ ਤੇ ਕੜਾਹੀ ਦੇ ਵਿੱਚ ਹੁਣ ਦੋ ਤਿੰਨ ਚਮਚ ਪਾ ਦਾਂਗੇ ਸਰ੍ਹੋਂ ਦਾ ਤੇਲ। ਮੈਂ ਸਰ੍ਹੋਂ ਦੇ ਤੇਲ 'ਚ ਹੀ ਸਬਜ਼ੀ ਬਣਾਉਣੀ ਹੁੰਦੀ ਹਾਂ, ਤੁਹਾਨੂੰ ਜੋ ਪਸੰਦ ਆ ਤੇਲ ਉਸੇ 'ਚ ਹੀ ਤੁਸੀਂ ਬਣਾ ਸਕਦੇ ਹੋ। ਵੈਸੇ ਸਰ੍ਹੋਂ ਦੇ ਤੇਲ ਵਿੱਚ ਸਬਜ਼ੀ ਕਾਫੀ ਵਧੀਆ ਬਣਦੀ ਹੈ। ਹਾਂਜੀ, ਤੇਲ ਗਰਮ ਹੋ ਗਿਆ, ਅੱਧਾ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ, ਚੁਟਕੀ ਭਰ ਪਾ ਦਾਂਗੇ ਆਪਾਂ ਹਿੰਗ। ਜੀਰੇ ਨੂੰ ਆਪਾਂ ਹੁਣ ਥੋੜ੍ਹਾ ਜਿਹਾ ਭੁੰਨ ਲਾਂਗੇ। ਇੱਕ ਗੰਢੀ ਸੀਗੀ ਅਦਰਕ ਦੀ, ਇਹਨੂੰ ਆਪਾਂ ਛਿੱਲ ਲਿਆ ਤੇ ਬਰੀਕ ਜਿਹਾ ਆਪਾਂ ਕੱਟ ਲਿਆ, ਇਹ ਪਾ ਦਾਂਗੇ। ਤੇ ਥੋੜ੍ਹੀਆਂ ਗੰਢੀਆਂ ਲਸਣ ਦੀਆਂ ਸੀਗੀਆਂ, ਇਹਨੂੰ ਵੀ ਵਧੀਆ ਜਿਹਾ ਛਿੱਲ ਲਿਆ। ਛਿੱਲ ਕੇ ਉਸ ਤੋਂ ਬਾਅਦ ਆਪਾਂ ਬਰੀਕ ਬਰੀਕ ਕੱਟ ਲਿਆ ਗਾ, ਇਹ ਪਾ ਦਾਂਗੇ। ਇਹਨਾਂ ਨੂੰ ਵੀ ਆਪਾਂ ਵਧੀਆ ਜਿਹਾ ਭੁੰਨ ਲਾਂਗੇ। ਤੇ ਦੋ ਪਾ ਦਾਂਗੇ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ। ਇਹ ਜ਼ਿਆਦਾ ਕੌੜੀਆਂ ਨਹੀਂ ਹਰੀਆਂ ਮਿਰਚਾਂ, ਤਾਂ ਕਰਕੇ ਆਪਾਂ ਦੋ ਪਾਈਆਂ, ਤੇ ਜ਼ਿਆਦਾ ਕੌੜੀਆਂ ਹੋਣ ਤਾਂ ਆਪਾਂ ਇੱਕ ਹੀ ਪਾ ਸਕਦੇ ਹਾਂ। ਹੁਣ ਇਹਨਾਂ ਨੂੰ ਵੀ ਆਪਾਂ ਵਧੀਆ ਜਿਹਾ ਭੁੰਨ ਲਾਂਗੇ। ਤੇ ਗੈਸ ਨੂੰ ਆਪਾਂ ਰੱਖਾਂਗੇ ਹੁਣ ਮੀਡੀਅਮ ਜਿਹਾ, ਜ਼ਿਆਦਾ ਤੇਜ਼ ਵੀ ਨਹੀਂ ਤੇ ਜ਼ਿਆਦਾ ਸਲੋ ਵੀ ਨਹੀਂ। ਜੇ ਜ਼ਿਆਦਾ ਆਪਾਂ ਤੇਜ਼ ਰੱਖਾਂਗੇ ਤਾਂ ਤੜਕਾ ਆਪਣਾ ਮੱਚ ਜੇ ਜਾਊਗਾ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਸਲੋ ਹੀ ਰੱਖਿਆ ਹੈਗਾ। ਹੁਣ ਇਹ ਹੁਣ ਇਹਨਾਂ ਨੂੰ ਆਪਾਂ ਵਧੀਆ ਜਿਹਾ ਭੁੰਨ ਲਿਆ ਗਾ। ਹੁਣ ਆਪਾਂ ਪਾ ਦਾਂਗੇ ਪਿਆਜ਼ ਤੇ ਟਮਾਟਰ ਦਾ ਪੇਸਟ।
ਵੈਸੇ ਤਾਂ ਆਪਾਂ ਕੱਟ ਕੇ ਵੀ ਪਿਆਜ਼ ਨੂੰ ਪਾ ਸਕਦੇ ਹਾਂ, ਟਮਾਟਰ ਨੂੰ ਵੀ ਆਪਾਂ ਕੱਟ ਕੇ ਪਾ ਸਕਦੇ ਹਾਂ, ਪਰ ਇਸ ਤਰੀਕੇ ਨਾਲ ਜਦੋਂ ਆਪਾਂ ਪੇਸਟ ਬਣਾ ਕੇ ਪਾਉਣੇ ਆ ਨਾ, ਤੇ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਆ। ਤੇ ਅੱਜ ਆਪਾਂ ਪਾਵਾਂਗੇ ਇਹਨਾਂ ਦੇ ਵਿੱਚ ਉਬਲੇ ਹੋਏ ਆਲੂ, ਕਿਉਂਕਿ ਵੈਸੇ ਤਾਂ ਆਪਾਂ ਕੱਚੇ ਆਲੂਆਂ ਦੀ ਵੀ ਸਬਜ਼ੀ ਬਣਾਈ ਆ, ਆਲੂ ਤੇ ਮਟਰਾਂ ਦੀ, ਪਰ ਜਦੋਂ ਆਪਾਂ ਉਬਾਲ ਕੇ ਆਲੂਆਂ ਨੂੰ ਪਾਉਣੇ ਨਾ ਮਟਰਾਂ ਦੇ ਵਿੱਚ, ਤੇ ਸਬਜ਼ੀ ਬਹੁਤ ਸਵਾਦ ਬਣਦੀ ਆ। ਹੁਣ ਥੋੜ੍ਹਾ ਜਿਹਾ ਆਪਾਂ ਗੈਸ ਨੂੰ ਕਰ ਦਾਂਗੇ ਤੇਜ਼ ਤੇ ਹੁਣ ਇਹਨੂੰ ਵੀ ਆਪਾਂ ਭੁੰਨ ਲਾਂਗੇ ਵਧੀਆ ਜਿਹਾ। ਦੋ ਕੁ ਮਿੰਟ ਵਾਸਤੇ ਆਪਾਂ ਭੁੰਨਾਂਗੇ। ਹਾਂਜੀ, ਦੋ ਕੁ ਮਿੰਟ ਵਾਸਤੇ ਆਪਾਂ ਸੇਕ ਲਵਾ ਲਿਆ ਤੇ ਹੁਣ ਆਪਾਂ ਪਾ ਦਾਂਗੇ ਮਸਾਲੇ। ਮਸਾਲਿਆਂ ਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਨਮਕ। ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ। ਅੱਧਾ ਕੁ ਚਮਚਾ ਆਪਾਂ ਪਾ ਦਾਂਗੇ ਧਨੀਏ ਪਾਊਡਰ ਦਾ। ਅੱਧਾ ਕੁ ਚਮਚਾ ਆਪਾਂ ਪਾ ਦਾਂਗੇ ਹਲਦੀ। ਅੱਧਾ ਕੁ ਚਮਚਾ ਆਪਾਂ ਪਾ ਦਾਂਗੇ ਪੀਸੀਆਂ ਲਾਲ ਮਿਰਚਾਂ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰਤਾ। ਹੁਣ ਇੱਥੇ ਪਾ ਦਾਂਗੇ ਆਪਾਂ ਦਹੀਂ। ਦਹੀਂ ਦੇ ਆਪਾਂ ਤਿੰਨ ਚਾਰ ਚਮਚ ਪਾ ਦਾਂਗੇ। ਦਹੀਂ ਦੀ ਥਾਂ ਤੇ ਤੁਸੀਂ ਕਰੀਮ ਵੀ ਪਾ ਸਕਦੇ ਹੋ, ਮਲਾਈ ਵੀ ਪਾ ਸਕਦੇ ਹੋ। ਹੁਣ ਤਿੰਨ ਚਾਰ ਚਮਚ ਆਪਾਂ ਦਹੀਂ ਦੇ ਪਾਤੇ ਆ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਤਿੰਨ ਚਾਰ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਪਕਾ ਲਾਂਗੇ। ਨਾਲੇ ਤਾਂ ਦਹੀਂ ਵਧੀਆ ਪੱਕ ਜੂਗੀ, ਨਾਲੇ ਮਸਾਲੇ ਆਪਣੇ ਵਧੀਆ ਪੱਕ ਜਾਣਗੇ। ਫਿਰ ਚੰਗੀ ਤਰ੍ਹਾਂ ਆਪਣਾ ਤੜਕਾ ਜਿਹੜਾ ਵਧੀਆ ਪੱਕ ਜੂਗਾ, ਫਿਰ ਗ੍ਰੇਵੀ ਬਹੁਤ ਵਧੀਆ ਬਣੂਗੀ। ਹੁਣ ਤਿੰਨ ਚਾਰ ਮਿੰਟ ਵਾਸਤੇ ਆਪਾਂ ਸੇਕ ਲਵਾ ਲਾਂਗੇ। ਹਾਂਜੀ, ਆਪਾਂ ਢੱਕ ਕੇ ਨਾ ਤਿੰਨ ਚਾਰ ਮਿੰਟ ਵਾਸਤੇ ਸੇਕ ਲਵਾ ਲਿਆ ਵਧੀਆ ਜਿਹਾ ਤੜਕੇ ਨੂੰ। ਤੁਸੀਂ ਦੇਖ ਸਕਦੇ ਹੋ ਤੜਕੇ ਨੇ ਬਿਲਕੁਲ ਤੇਲ ਛੱਡਤਾ ਹੈਗਾ। ਤੇ ਹੁਣ ਆਪਾਂ ਪਾਣੀ ਪਾਵਾਂਗੇ। ਜਿੰਨੀ ਕੁ ਗ੍ਰੇਵੀ ਰੱਖਣੀ ਆ ਓਨਾ ਕੁ ਆਪਾਂ ਪਾਣੀ ਪਾਵਾਂਗੇ। ਮੈਂ ਇੱਕ ਗਲਾਸ ਦੇ ਹਿਸਾਬ ਨਾਲ ਪਾਣੀ ਪਾਉਂਗੀ। ਜੇ ਆਪਾਂ ਜ਼ਿਆਦਾ ਗ੍ਰੇਵੀ ਬਣਾਉਣੀ ਆ ਤਾਂ ਜ਼ਿਆਦਾ ਵੀ ਆਪਾਂ ਪਾਣੀ ਪਾ ਸਕਦੇ ਹਾਂ। ਉਹ ਤਾਂ ਪਤਲੀ ਗ੍ਰੇਵੀ ਦੇ ਹਿਸਾਬ ਨਾਲ ਹੁੰਦਾ ਵੀ ਜੇ ਆਪਾਂ ਪਤਲੀ ਗ੍ਰੇਵੀ ਰੱਖਣੀ ਆ ਜਾਂ ਆਪਾਂ ਸੰਘਣੀ ਗ੍ਰੇਵੀ ਰੱਖਣੀ, ਉਸੇ ਹਿਸਾਬ ਨਾਲ ਆਪਾਂ ਪਾਣੀ ਪਾ ਲੈਣਾ। ਹੁਣ ਆਪਾਂ ਇੱਕ ਗਲਾਸ ਪਾਇਆ ਵੱਡਾ ਪਾਣੀ ਦਾ। ਹੁਣ ਆਪਾਂ ਇੱਕ ਹਲਕਾ ਜਿਹਾ ਉਬਾਲ ਆਉਣ ਤੱਕ ਵੇਟ ਕਰਾਂਗੇ, ਇਹਨੂੰ ਆਪਾਂ ਢੱਕ ਦਾਂਗੇ। ਹਾਂਜੀ, ਦੋ ਕੁ ਮਿੰਟ ਆਪਾਂ ਸੇਕ ਲਵਾ ਲਿਆ ਤੇ ਹਲਕਾ ਜਿਹਾ ਉਬਾਲ ਵੀ ਆ ਗਿਆ ਗ੍ਰੇਵੀ ਨੂੰ। ਹੁਣ ਆਪਾਂ ਪਾ ਦਾਂਗੇ ਹਰੇ ਮਟਰ। ਹਾਂਜੀ, ਹੁਣ ਆਪਾਂ ਪਾ ਦਾਂਗੇ ਉਬਲੇ ਹੋਏ ਆਲੂ। ਇਹ ਵਧੀਆ ਉਬਾਲੇ ਵੇ ਆ, ਚੰਗੀ ਤਰ੍ਹਾਂ ਇਹ ਸੌਫਟ ਹੈਗੇ ਆ। ਹੁਣ ਆਪਾਂ ਉਬਲੇ ਹੋਏ ਆਲੂ ਪਾ ਦਾਂਗੇ। ਇਹਨਾਂ ਨੂੰ ਵੀ ਆਪਾਂ ਗ੍ਰੇਵੀ ਦੇ ਵਿੱਚ ਚੰਗੀ ਤਰ੍ਹਾਂ ਹੁਣ ਮਿਲਾ ਦਾਂਗੇ। ਅੱਧਾ ਕੁ ਚਮਚਾ ਆਪਾਂ ਪਾ ਦਾਂਗੇ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਕੱਟਿਆ ਹੋਇਆ ਧਨੀਆ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਦਾਂਗੇ।
ਹੁਣ ਚੰਗੀ ਤਰ੍ਹਾਂ ਆਪਾਂ ਆਲੂ ਵੀ ਮਿਲਾਤੇ ਆ, ਮਟਰ ਵੀ ਮਿਲਾਤੇ ਆ ਵਧੀਆ ਗ੍ਰੇਵੀ ਦੇ ਵਿੱਚ। ਹੁਣ ਆਪਾਂ ਇਹਨੂੰ ਦਿੰਨੇ ਆ ਢੱਕ ਸਬਜ਼ੀ ਨੂੰ। ਪੰਜ ਸੱਤ ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਸੇਕ ਲਵਾ ਲਾਂਗੇ। ਵਿੱਚ ਦੀ ਇੱਕ ਵਾਰੀ ਆਪਾਂ ਚੈੱਕ ਜ਼ਰੂਰ ਕਰ ਲਾਂਗੇ। ਹਾਂਜੀ, ਸੱਤ ਕੁ ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਸੇਕ ਲਵਾ ਲਿਆ ਸੀਗਾ ਤੇ ਵਿੱਚ ਦੀ ਆਪਾਂ ਇੱਕ ਵਾਰੀ ਚੈੱਕ ਜ਼ਰੂਰ ਕਰ ਲਿਆ ਸੀ। ਹਾਂਜੀ, ਤੇ ਸਬਜ਼ੀ ਆਪਣੀ ਬਣ ਕੇ ਰੈਡੀ ਆ। ਬਸ ਇੰਨੀ ਕੁ ਗ੍ਰੇਵੀ ਆਪਾਂ ਰੱਖਣੀ ਸੀ ਤੇ ਬਹੁਤ ਵਧੀਆ ਸਬਜ਼ੀ ਬਣੀ, ਖੁਸ਼ਬੂ ਬਹੁਤ ਵਧੀਆ ਆਉਂਦੀ। ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਸਰਵ ਕਰ ਲਾਂਗੇ ਇੱਕ ਪਲੇਟ ਦੇ ਵਿੱਚ। ਹਾਂਜੀ, ਇੱਕ ਪਲੇਟ ਦੇ ਵਿੱਚ ਆਪਾਂ ਹੁਣ ਸਬਜ਼ੀ ਨੂੰ ਸਰਵ ਕਰ ਲਾਂਗੇ। ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਆ ਤੇ ਸਬਜ਼ੀ ਬਣਾਉਣ ਦਾ ਆਪਾਂ ਤਰੀਕਾ ਵੀ ਬਹੁਤ ਸੌਖਾ ਦੱਸਿਆ। ਉਬਲੇ ਆਲੂਆਂ ਨਾਲ ਮਟਰਾਂ ਨਾਲ ਸਬਜ਼ੀ ਤੁਸੀਂ ਜ਼ਰੂਰ ਬਣਾ ਕੇ ਦੇਖੋ, ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦੀ। ਕੱਚੇ ਆਲੂਆਂ ਨਾਲ ਤਾਂ ਆਪਾਂ ਸਬਜ਼ੀ ਜ਼ਰੂਰ ਬਣਾ ਕੇ ਦੇਖੀਏ ਮਟਰਾਂ ਦੇ ਨਾਲ, ਪਰ ਉਬਲੇ ਹੋਏ ਆਲੂਆਂ ਦੇ ਵੀ ਤੁਸੀਂ ਬਣਾ ਕੇ ਦੇਖੋ, ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੀ ਆ। ਇਸ ਸਬਜ਼ੀ ਨੂੰ ਤੁਸੀਂ ਪਰੌਂਠੇ ਦੇ ਨਾਲ ਖਾਇਓ, ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਸਬਜ਼ੀ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣੀ ਹੈਗੀ ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗੂਗੀ। ਹਾਂਜੀ, ਅੱਜ ਦੀ ਤੁਹਾਨੂੰ ਰੈਸਪੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। Thank you.